ਸਤਿ ਪ੍ਰੀਮਾਰ ਕਰਕੇ ਜੀ ਬਹੁਤ ਬਹੁਤ ਤੁਹਾਡੀ ਹੈ ਸਾਡੇ ਵੱਡੇ ਭਾਈ ਬਲਦੇਵ ਭਰਾ ਦੀ ਪਿਆਰ ਪਈ ਹੋਰ ਮੈਨੂੰ ਮਾਰ ਕਰਕੇ ਗਿਆ ਮੈਂ ਬਾਰ ਸਾਡਾ ਬਹੁਤ ਬਹੁਤ ਰੱਖਾ પરિવાર ખાવા લાવી લાવવાની ભાઈ અહીં ફેર મેં ભાઈ કીધા સારા પરિવારના બહુ બહુ દબાણ કર ਸਰ ਗੁਰਪ੍ਰੀਤ ਰਾਜੀ ਸਾਡੇ ਬਾਕੀ ਸਾਰੀ ਪਾਰਟੀ ਦਾ ਸਾਥ ਦੇ ਕੇ ਸਟੇਜ 'ਤੇ ਆ ਕੇ ਗਏ ਹੋ ਵੀ ਕਾਫੀ ਸਖਰ ਮਿੱਤਰਾਂ ਵੱਲੋਂ ਅਰ ਆਵਾਜ਼ ਹੈ ਸਭਨੇ ਸਾਰੀ ਪਾਰਟੀ ਵੱਲੋਂ ਜਿਹੜਾ ਸੰਵਾਦ ਬਣਾ ਲਿਆ ਬਹੁਤ ਬਹੁਤ ਚੋਣਾਂ ਦੀ ਅਗਲਾ ਅੱਛਾ ਲੋਕ ਜੀ ਸਾਨੂੰ ਇੱਕ ਤੋਂ ਸਾਡੇ ਪ੍ਰਾਲੇਕ ਦਵੀਨ ਸਮੱਸਿਆਈ ਹੈ ਬਹੁਤ ਹੀ ਸਪੂਰ ਗੀਤ ਨੇ ਸਾਡਾ ਪਿੱਛੇ ਦੇ 66 ਕਾਰ ਲੀਜ਼ ਹੋਇਆ ਸੀ ਉਹਨਾਂ ਨਾਲ ਸੀ ਸਰ ਜੀ ਜੀ ਔਰ ਖਾਬ ਜਿੱਥੇ ਮੇਰੀ ਬਾਤ ਸੁਣਦੇ ਨੇ ਉਹਨਾਂ ਨੇ ਪਾਪਾ ਜੀ ਨਾਲ ਵੀ ਯਾਦ ਕਰਦੇ ਨੇ ਆਈ ਐਮ ਵੈਰੀ ਆਵਾਜ਼ ਜਿੱਥੇ ਵੀ ਸੁਜੀਤ ਸਿੰਘ ਜੀ ਔਰ ਖਾਬ ਸੁਣਦੇ ਨੇ ਉਹਨੇ ਪਾਪਾ ਜੀ ਆ ਖੜੇ ਨੇ ਚੇਹੇ ਦੇ ਖੱਬੇ ਪਾਸੇ ਨਾਲ ਮਿਲ ਲੈਣ ਆ ਗਏ ਹਾਂ ਉਹ ਕਿੱਥੇ ਦਾ ਨੌਸੀ ਧੋਖਾ ਬੁਰੂ ਪ੍ਰਜਾ ਦੇ ਇਸ ਇੱਕ ਪਾਸੇ ਸੀ ਸ਼ੀਤਿਆ ਦੀ ਸਰਕਾਰ ਪਲਟ ਸੀ ਜੀ ਉਹਦੇ ਦੂਸਰੇ ਪਾਸੇ ਸੀ ਸ਼ੀਤਿਆ ਦੀ ਸਰਕਾਰ ਵੀ ਸੀ ਆ ਜਿਹੜੀ ਅਡਵੋਕੇਟ ਗੱਲ ਕਰਕੇ ਸਹੀ ਕੁਰਦੀ ਪਲਟ ਸੀ ਸ਼ੀਤਿਆ ਦੀ ਸਰਕਾਰ ਉਹ ਵੀ ਸੀ ਜੀ ਲੰਗਨ ਲਈਆਂ ਗਲੀਆਂ ਦੇ ਵਿਜਵਾਣ ਵੇ ਨੂੰ ਸਾਹਮਣੇ ਬੱਧਾ ਸ਼ੀਤਿਆ ਦੀ ਸਰਕਾਰ ਉਹ ਵੀ ਸੀ ਜੀ ਬੜਾ ਧਿਆਨ ਨਾਲ ਕੰਮ ਸੁਣਵਾਈ ਪੰਜਾਬ ਦੇ ਵਿੱਚੋਂ ਆਪਣਾ ਵਪਾਰ ਗਾਰੋਸਵਾਲ ਵਿੱਚ ਹੋਇਆ ਹੈ ਅੱਖ ਨਹੀਂ ਆਈ ਲੱਗ ਰਹੀ ਉਹ ਤੋਂ ਬਾਤ ਕਰੇ ਜਿੱਲੇ ਨੂੰ ਸੂਰਤ ਨਹੀਂ ਆ ਬੈਠਿਆ ਫੜ ਲਾ ਇਹ ਉਹਨਾਂ ਨੂੰ ਸੁਣਾਉਣਾ ਮਾਰਾ ਕਿ ਜਦੋਂ ਪੇਸ਼ ਕਰੇਗਾ ਮਿੱਤਰ ਜੇਰੇ ਦਾ ਚਾਹ ਚਾਹ ਖਰਾਬ ਹੋ ਜਾ ਉਸ ਦਾ ਹਿੱਤ ਨਹੀਂ ਉੱਠਦਾ ਜੇਰੇ ਪਿੰਡ ਤੋਂ ਪਾਰਟੀਏ ਬੰਦੇ ਕੱਖ ਨਹੀਂ ਲੈਂਦਾ ਜੇਰੇ ਦੇਸ਼ ਨੂੰ ਜੇ ਸੂਬੇ ਨੂੰ ਮਾਰਾ ਲੀਟਰ ਵਿੱਚ ਉਹ ਨਹੀਂ ਬੇੜਾ ਕਰ ਕੋ ਹੋ ਜਾਂਦਾ ਲੋਕਾਂ ਦੇ ਨਾਲ ਕਿਸ ਕਰੇਗਾ ਮਿੱਤਰ ਦੀ ਸੁਣਾਇ जॾहिं सॼे चोवीह घंटे नाल रहंदा उन सां मां कुझु कम थी उहो कई गाॾी अॻ लागू लंड शहर उतूं पजाक लाईंदुमि ਜੀਰਾ ਬਹੁਤ ਬਹਾਦਰ ਦਾ ਨੋ ਟੈਨ ਹੈ ਭਾਈ ਸਰਬਸੰਗੀ ਕਾਰਾ ਆਨੰਦਗੜ੍ਹ ਮੈਂ ਬਹੁਤ ਬਹਾਦਰ ਨਾਲ ਤੇਰਾ ਤੇਰਾ ਟੱਕੀ ਵਾਰ ਤੇਰੀ ਖਾਸ ਤੇ ਨਾ ਕਰੂ ਹੋਇਆ ਤੇਰਾ ਤੇਰਾ ਟੱਕੀ ਵਾਰ ਅਮਰ ਸਦਾ ਗੋਲੀ ਚਲੀ ਹੈਰੀ ਗੋਲੀ ਚਲਾਈ साल सत समुंड पार करोलीबारी जो कर ਮੈਂ ਸਮਾਪਿਤ ਕਰਾਂ ਅਖਾਤ ਜੀ ਰਾਜਵੀਰ ਜੀ ਜਾਂ ਹੋਰ ਕੋਈ ਉਹ ਮੈਂ ਪੇਸ਼ ਕਰਦਾ ਇਸ ਤੋਂ ਪਹਿਲਾਂ ਮੈਨੂੰ ਕਾਫੀ ਮਿੱਤਰਾਂ ਨੇ ਫਰਮਾਇਸ਼ ਕੀਤੀ ਹੈ ਕਿ ਉਹਦੇ ਹੋਰ ਇੱਕ ਗੀਤ ਆਇਆ ਪੰਜ ਪਿਆਰੇ ਸਾਜਨਾ ਮੈਂ ਪੰਜ ਪਿਆਰਾ ਕੋ ਮੇਰੇ ਕੋਈ ਕਾਰ ਨਹੀਂ ਕੋ ਮੇਰੇ ਮਿੱਤਰਾਂ ਤੋਂ ਉਹਨਾਂ ਦੋਸਤਾਂ ਤੋਂ ਮਾਫੀ ਲੈਂਦਾ ਪਰ ਉਹਦੇ ਹਿਸਾਬ ਨਾਲ ਇੱਕ ਹੋਰ ਸਮੈਸਟਰ ਕੀ ਹੈ ਸਿੰਘਾਂ ਦੇ ਮੌਸਰੇ ਦੀ ਚੱਕਰੀ ਆਪੋਂ ਦਾ ਮੈਂ ਆਪਣਾ ਗਾ ਰਗੀ ਉਹ ਪੇਸ਼ ਕਰਦਾ ਧਿਆਨ ਦਿਓ

से कहिड़ी गल पर डे हांजी मथां ॾे ਦੋਨੇ ਜੀ ਆਨੇ ਭਾਈ ਜੰਦਰ ਸਿੰਘ ਜੀ ਇੱਕ ਗੀਤੇ ਖੂਬ ਸੁਖਣਾ ਮੁੰਡੇ ਨੇ ਬਹੁਤ ਵਾਖਵਾ ਅਗਰ ਇੰਗਰਤਾ ਦੇ ਬਲਵੰਤ ਸਿੰਘ ਜੀ ਤੂਰਕੋਟ ਪੰਜ ਪਈਏ ਤੇ ਲਖਤਿਆਰ ਸਿੰਘ ਸਰਪੰਚਾ ਗੱਲ ਪੰਜ ਪਈਏ ਮਾਨ ਕਰਦੇ ਅਸੀਂ ਚਾਹਤ ਲਵਾਦੀ ਆ ਅਗਲੀ ਐਡਮਿਰਲ ਮਿਤਾ ਲਈ ਫਰਮਾਇਸ਼ ਆਈ ਹੈ ਨਾ ਸ੍ਰੀ ਕੁਲਜੀਤ ਮਾਰਗੀ ਆਪਣਾ ਗੀਤ ਹੈ ਭਾਈ ਅੱਖਾ ਚ ਨਜਾਇਜ਼ ਵਿਕ ਜੀ ਸ਼ਾਬਾਸ਼ ਮਾਰਦੇ ਕੋਸੀ ਹੋ ਜਾ ਕੇ ਕਣ ਅਮਰਜੀਤ ਸਿੰਘ ਜੀ 100 ਰੁਪਏ ਮਾਰ ਕਰਦੇ ਨੇ ਇਸ ਦੀ ਸਾਰੀ ਸਾਰੀ ਟਾਕੀ ਕੋਲੋਂ ਲੈ ਕੇ ਦਰਵਾਜ਼ਾ ਲਾ ਪੇਸ਼ ਕਰਕੇ ਨੇ ਕਾਫੀ ਮੇਤਰਾ ਵੀ ਸੁਭਾਈ ਹੋਰੀ ਅੱਖਾਂ ਜਲ ਜਾਂਦੀ ਹੈ ਲਾਉਤੀ ਲਾਦੇ ਕਾਕਾ ਹਾਂ ਬਰਕੀ ਕੀ ਮੈਂ ਸੁਭਾਅ ਬੈਡਰ ਕਰਕੇ ਦਾ ਜਦੋਂ ਕਾਫੀ ਨਾ ਹੈ ਅੱਧਿਆ ਮਰ ਕਾਕਾ ਕਾਫੀ ਮਾਰ ਕਰਕੇ ਕਿ ਵੀ ਰੁਪਏ ਦਰਕਾਰੀ ਟਾਕੀ ਕੋਲੋਂ ਲੈ ਕੇ ਅਸੀਂ ਉਸ ਨਾਲੇ ਇਸ ਤੋਂ ਬਾਅਦ ਹਾਂਜੀ ਕੋ ਤੇਰੀ ਅਛਾ ਬਾਹਰ ਨੂੰ ਪੁੱਛਾ ਕਿ ਦਾ ਵਾਖ ਰਿਹਾ ਜੀ ਯਾਹੋ ਲਓ ਅਗਲੀ ਅੰਦ ਤੁਹਾਡੀ ਸੇਲ ਨੂੰ ਪਹਿਲੀ ਟੇਸਟ ਆਈ ਜੜੇ ਜੀ ਕਿੱਥੀ ਜੇਕਰ ਅਪਰੇ ਹੋਈ ਹੋਗੀ ਅਛਾ ਬੱਤਾ ਦਿਮਾਗ ਨਾਲ ਕੰਮ ਕਰਨਾ ਇਹ ਸਦਾ ਕੰਮੀ ਦਿਮਾਗੀ ਹੁੰਦਾ ਹੈ ਲੈ ਵੀ ਪ੍ਰੈਸ ਕਰੂਗਾ ਅਗਲੀ ਅੰਦ ਪ੍ਰੈਸ ਕਰਨ ਦੀ ਸਹੀ ਕੋਲ ਬੀਟ ਮਾਰ ਜੀ ਆਪਣੀ ਬਹੁਤ ਮਤਲਬ ਹੋਣਾ ਚਾਹੀਦਾ ਅੱਖਾਂ ਚ ਜਲਦੀ ਦੀ ਛਾਪਾ ਮਾਰਦੇ ਕੋਸ਼ਿਸ਼ੇ ਨਾਲ ਮੈਂ ਬਿਜੂਲੇ ਕੇ ਬੈਠੀ ਕਰਦਾ ਹੱਥ ਬਣ ਕੇ ਬਟਾ ਦਾ ਕਲਾ ਸਾਡਾ ਹੋ वचोले लाइ सॼी पूरी आई आहे साढा पूरा मित्र बेनी करूं कमु कम न अचे ख़तम कर कुझु बि नेनी कंहिं चोलो सब बेनती कंदा भई जे पंज पंज मिंट होरे त सी सेज ख़ाली करो अगरि पिछो सारा I yeah. அதே <laughs> மாதிரி <laughs> <laughs> ਕਾਤੇ ਬਈ ਖਾਤੇ ਨੇ ਧਾਰਿਕ ਨਹੀਂ ਆ ਬਜੋਲਾ ਸਾਹਿਬ ਨੇ 10 ਰੁਪਏ ਮਾਲ ਕੀਤਾ ਗਿਆ ਸਾਰੀ ਸਾਰੀ ਪਾਰਟੀ ਬਲੋਟ ਰੋਟੀਆਂ ਕੀ ਹੈ ਕੀ ਬਾਰੇ ਅਕਾਤਾਈ ਵੀ ਖੁਸ਼ਹਰਾਈ ਹੈ ਪਰ ਲੋਕਾ ਦਾ ਮਲਕੀ ਦੀ ਮਾਰੀ ਗੱਲ ਹੈ ਜੰਮੀ ਤੌਰ ਕਿਸੇ ਦਾ ਕਰਦੀ ਮਲਕੀਏ ਕਰਦੀ ਕੀ ਤੇ ਪਰ ਕੇ ਉਸ ਬਾਰੇ ਖੁਸ਼ਹਰਾਈ ਹੈ ਬਈ ਤੇਰੇ ਚਿੱਲੇ ਦਾ ਸੋਰ ਵੀ ਨਹੀਂ ਜੀ ਇਸ ਕੋ ਲਗਾਪੇ ਇਸ ਗੱਲ ਕਰੇ ਸਿੱਪ ਕੋ ਵੀਪ ਮਾਰਜੀ ਲੱਲੀ ਟੌਸੀ ਦਾ ਗੱਲ ਦੀ ਮਰਦੀ ਬਣਾ ਮਾਰ ਕੇ ਕੀ ਮੇਰੀ ਗੱਲ ਕਰ ਰਿਹਾ ਇਹ ਦਰ ਸਿੰਘ ਜੀ ਤੇ ਗੁਰਵਾਨ ਸਿੰਘ ਜੀ ਪੰਜ ਵਜੇ ਪਈਏ ਮਾਰ ਕਰਦੇ ਆ ਜੀ ਸੜਕਾਰੀ ਪਾਰਟੀ ਕਰਦਾ ਤੇ ਮੋਟਾ ਮਾਤੀ